ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ ਜੀ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਸਤਿ ਸ਼੍ਰੀ ਅਕਾਲ। ਜਿੱਦਾਂ ਤੁਸੀਂ ਸਾਰੇ ਜਾਣਦੇ ਹੀ ਆ ਜੀ, ਰਾਤ ਆਪਾਂ ਰੁਕੇ ਸੀ ਬਿਸਕੀ ਨਾਲੇ ਤੇ। ਬਿਸਕੀ ਨਾਲਾ ਪੈਂਦਾ ਲਦਾਖ ਦੇ ਵਿੱਚ ਹੀ। ਤੇ ਅੱਜ ਦਾ ਆਪਣਾ ਸਫ਼ਰ ਆ ਆਪਣੇ ਸਰਚੂ ਵੱਲ ਨੂੰ। ਤੇ ਅੱਜ ਆਪਾਂ ਪਾਸ ਚੜਾਂਗੇ, ਪਾਸ ਦੀ ਸਟਾਰਟਿੰਗ ਇੱਥੇ ਹੀ ਹੋ ਜਾਣੀ ਬਿਸਕੀ ਨਾਲੇ ਤੋਂ ਹੀ, ਨਮਕੀਲਾ ਇਹ ਨਕੀਲਾ ਪਾਸ, ਨਕੀਲਾ ਪਾਸ। ਤੇ ਚਾਹ ਪਾਣੀ ਪੀ ਲਿਆ, ਪਿੰਨੀ ਛਕ ਲਈ ਆਪਾਂ, ਮਾਤਾ ਦੀਆਂ ਬਣਾਈਆਂ, ਟਾਈਮ ਸਾਰੀ ਜਾਂਦੀਆਂ ਆ। ਤੇ ਘੋੜੇ ਦੇ ਸਮਾਨ ਆਪਾਂ ਲੱਦ ਲਿਆ ਆ। ਤੇ ਇੱਕ ਵਾਰੀ ਫੇਰ ਚਾਹ ਪੀ ਕੇ ਤੇ ਮਾੜਾ ਜਿਹਾ ਬ੍ਰੈਡ ਜਿਹਾ ਖਾ ਕੇ ਤੇ ਨਾਲ ਸਮਾਨ ਥੋੜ੍ਹਾ ਜਿਹਾ ਇਕੱਠਾ ਕਰਕੇ ਰੱਖਦੇ ਆ, ਕਿਉਂਕਿ ਚਾਲੀ ਪੰਤਾਲੀ ਕਿਲੋਮੀਟਰ ਤੱਕ ਕੁਛ ਖਾਣ ਨੂੰ ਨਹੀਂ ਮਿਲਣਾ ਰਾਸਤੇ ਦੇ ਵਿੱਚ, ਨਾ ਕਿ ਪਾਣੀ ਤੱਕ ਵੀ। ਇਸ ਰੂਟ ਤੇ ਇਹ ਵੱਡੀ ਪ੍ਰੋਬਲਮ ਆ। ਤੇ ਦੂਜੀ ਗੱਲ ਇਹ, ਅੱਜ ਤੀਜਾ ਦਿਨ ਸਟਾਰਟ ਹੋ ਗਿਆ ਆ ਵੀ ਨੈਟਵਰਕ ਤੋਂ ਬਾਹਰ ਆ। ਪਹਿਲਾ ਦਿਨ ਸੀ ਰੁਮਥੇ ਦਾ, ਉੱਥੇ ਨੈਟਵਰਕ ਨਹੀਂ। ਦੂਜੇ ਦਿਨ ਪਹੁੰਚੇ ਸੀ ਡਬਰ ਡਬਰਿੰਗ, ਉੱਥੇ ਵੀ ਨਹੀਂ। ਤੇ ਫਿਰ ਇੱਥੇ ਪਹੁੰਚੇ ਬੈਸਕੀ ਨਾਲੇ ਤੇ, ਤੇ ਇੱਥੇ ਤੱਕ ਵੀ ਹੈ ਨਹੀਂ। ਯਾਨੀ ਕਿ ਜੀ ਸਰਚੂ ਤੱਕ ਨੈਟਵਰਕ ਹਾਲੇ ਆਪਾਂ ਨੂੰ ਮਿਲਣਾ ਨਗਾ, ਤੇ ਬਾਕੀ ਅੱਗੇ ਦਾ ਦੇਖਾਂਗੇ ਕਿੱਥੇ ਆ ਕੇ ਆਉਂਦਾ ਨੈਟਵਰਕ। ਅੱਜ ਯਾਨੀ ਕਿ ਤੀਜਾ ਦਿਨ ਨੈਟਵਰਕ ਤੋਂ ਬਾਹਰ ਆ ਆਪਣਾ। ਤੇ ਆ ਜਾਓ ਫੇਰ, ਪਹਿਲਾਂ ਤੁਹਾਨੂੰ ਇੱਕ ਵਾਰੀ ਮਿਲਾਉਂਦੇ ਆ ਜੀ ਸਾਈਕਲਿੰਗ ਦੀ ਦੁਨੀਆ ਦੇ ਬੇਤਾਜ ਬਾਦਸ਼ਾਹ ਨਾ, ਉਹਨਾਂ ਕੋਲੇ ਪੁੱਛਦੇ ਆ, ਫੇਰ ਥੋੜ੍ਹਾ ਜਿਹਾ ਵਧੀਆ ਲੱਗਦਾ ਆ। ਆ ਜਾਓ, ਆਪਾਂ ਬੈਠੇ ਤਾਂ ਰਾਤੀ ਸੋਹਣੀਆਂ ਗੱਲਾਂ ਬਾਤਾਂ ਹੋਈਆਂ। Hello sir.
Hello.
ਪਛਾਣੋ ਸਰ ਨੂੰ ਸਾਰੇ ਜਾਣੇ, ਸਾਈਕਲਿੰਗ ਵਾਲੇ ਤਾਂ ਸਾਰੇ ਪਹਿਚਾਣਦੇ ਹੀ ਆ। ਸਰ ਪਰਿਮਲ ਕਾਂਜੀ ਸਰ, ਸਤਿ ਸ੍ਰੀ ਅਕਾਲ, ਨਮਸਕਾਰ, ਰਾਮ ਰਾਮ, ਵਾਲੇਕੁਮ ਸਲਾਮ।
ਸਤਿ ਸ਼੍ਰੀ ਅਕਾਲ, ਨਮਸਕਾਰ, ਬਾਏ ਬਾਏ।
सर, दो शब्द बोलना चाहोगे? वैसे तो रात बढ़िया लगा जहाँ साइकिलिस्ट एक साथ इकट्ठे हो गए।
हाँ हाँ, एक साथ बहुत कल शाम को बहुत अच्छा लगा और आज सुबह सब अलग अलग चला जाएगा।
हाँ हाँ बिल्कुल बिल्कुल।
तो आप थोड़ा अभी आपका चढ़ाई मिलेगा, हमारा भी चढ़ाई मिलेगा, हम थोड़ा लेट से निकलेगा।
हाँ जी हाँ जी, सही सही सही,
तो आज आप मेरे ख्याल आज सरचू आप कवर हो जाएगा।
ठीक है जी, सही।
अगर सरचू कवर हो गया तो सरचू में रुकिए, अगर उसके आसपास टाइम है तो यहाँ रुकिए, वो भरतपुर, ठीक है।
हाँ जी हाँ जी, भरतपुर है, सही
काय के लिए मेरे ख्याल में भरतपुर नहीं होगा, सरचू तक ही होगा, ठीक है।
सही है।
तो अप डाउन अप डाउन है ना, तो सरचू में रुकिए, फिर कल सुबह स्टार्ट कीजिए।
हाँ जी हाँ जी हाँ जी, सही सही सही, ठीक है सर, thank you, बहुत बढ़िया लगा सर मिलके आपको।
ठीक है, ठीक है।
ये मेरी यानी कि किस्मत अच्छी है जो आपसे मेल हो गया जहाँ बिस्की नाले पे, ये एक यादगार बन जाएगी, बिस्की नाले पे मिले थे सर परिमल कांजी।
हाँ।
ਤੇ ਇੱਧਰ ਜੀ ਆਪਣਾ ਘੋੜਾ ਤੂਫਾਨ ਤਿਆਰ ਬਰ ਤਿਆਰ ਆ, ਸਮਾਨ ਆਪਾਂ ਲੱਦ ਲਿਆ ਆ। ਤੇ ਇੱਕ ਵਾਰੀ ਮੈਂ ਤੁਹਾਨੂੰ ਦੱਸਿਆ ਚਾਹ ਪੀਣੀ ਆ ਤੇ ਬ੍ਰੈਡ ਖਾਣਾ ਆ, ਤੇ ਪਰੌਂਠੇ ਆਪਾਂ ਨਾਲ ਪੈਕ ਕਰਾ ਲੈਣੇ ਆ ਦੋ ਕੁ। ਆ ਜਾਓ ਜੀ ਫੇਰ ਚਾਹ ਪਾਣੀ ਪੀ ਕੇ ਛੱਡਦੇ ਆ ਲਗਾਮਾਂ ਘੋੜੇ ਦੀਆਂ।
ਲੋ ਜੀ, ਪਰੌਂਠੇ ਆਪਾਂ ਪੈਕ ਕਰਾ ਲਏ ਆ, ਨਾਲ ਅਮੂਲ ਕੂਲ ਚੱਕ ਲਿਆ ਇੱਕ, ਨਾਲ ਲੱਸੀ। ਇਹ ਆਉਣਗੇ ਆਪਣੇ ਰਾਹ 'ਚ ਕੰਮ, ਕਿਉਂਕਿ ਸਰਚੂ ਤੱਕ ਕਹਿੰਦੇ ਕੁਛ ਨਹੀਂ ਮਿਲਣਾ ਖਾਣ ਪੀਣ ਨੂੰ, ਨਾ ਕਿ ਪਾਣੀ ਤੱਕ। ਚੇਤਾ ਆ ਗਿਆ, ਪਾਣੀ ਦੀ ਇੱਕ ਬੋਤਲ ਰਹਿੰਦੀ ਭਰਨ ਵਾਲੀ, ਰੁੜਕੀ ਵਾਲਿਆ ਵੀ ਭਰ ਲਈਏ। ਇਹਦੇ ਵਿੱਚ ਆਪਾਂ ਰਾਤ ਰੁਕੇ ਸੀਗੇ। ਇਹ ਹੈਗਾ ਆਪਣਾ ਰੂਮ। ਮੈਂ ਕਿਹਾ ਕਰੀ ਝਾਤੀ ਮਰਾ ਦਈਏ ਤੁਹਾਨੂੰ, ਤੁਰਨ ਲੱਗੇ ਬੈਸਕੀ ਨਾਲੇ ਤੇ। ਇਹ ਸਾਰੇ ਟੈਂਟ ਬਣੇ ਆ, ਖਾਣ ਪੀਣ ਦਾ ਜੁਗਾੜ ਤੇ ਰਾਤ ਰੁਕਣ ਦਾ ਇਹਨਾਂ ਵਿੱਚ ਹੀ ਹੋ ਜਾਂਦਾ, ਬੈੱਡ ਮਿਲ ਜਾਂਦਾ ਆ ਇੱਥੇ। ਤੇ ਸਾਈਕਲਿਸਟ ਵੀ ਇੱਥੇ ਵਾਧੂ ਤੁਹਾਨੂੰ ਟੱਕਰ ਜਾਂਦੇ ਆ, ਕਿਉਂਕਿ ਇੱਥੇ ਰਾਤ ਲੱਗਦੀ ਆ ਜ਼ਿਆਦਾਤਰ ਸਾਈਕਲਿਸਟਾਂ ਦੀ। ਟਰਾਲੇ ਟਰੱਕ ਖੜੇ ਆ ਸਾਰੇ, ਤੇ ਇੱਧਰ ਆਪਣਾ ਤੂਫਾਨ ਆ। ਤੇ ਆਪਾਂ ਨਕੀਲਾ ਪਾਸ ਚੜ੍ਹਨਾ ਆ ਅੱਜ। ਇਧਰੋਂ ਇਦਾਂ ਚੜ੍ਹ ਕੇ ਘੁੰਮ ਘੁਮਾ ਕੇ ਇੱਧਰ ਦੀ ਉਹ ਸਾਰੀਆਂ ਪਹਾੜੀਆਂ ਚੜ੍ਹ ਕੇ ਮੁੜ ਕੇ ਹੌਲੀ ਹੌਲੀ ਆਹ ਪਹਾੜ ਤੇ ਆ ਚੜ੍ਹਨਾ ਆਪਾਂ ਐਂ ਸਿਖਰ ਤੇ। ਆ ਜਾਓ, ਛੱਡਦੇ ਆ ਫਿਰ ਲਗਾਮਾਂ ਹੁਣ ਘੋੜੇ ਦੀਆਂ ਨਕੀਲਾ ਪਾਸ ਵੱਲ ਨੂੰ। ਇੱਕ ਨਮਕੀਲਾ ਪਾਸ ਪਿਆ ਸੀ ਆਪਾਂ ਨੂੰ ਆਪਾਂ ਨੂੰ ਜਜੀਲਾ ਪਾਸ ਤੋਂ ਬਾਅਦ, ਜਦੋਂ ਆਪਾਂ ਸ਼੍ਰੀਨਗਰ ਤੋਂ ਲੇਹ ਨੂੰ ਆਉਂਦੇ ਸੀ। ਇਹ ਲੇਹ ਤੋਂ ਜਦੋਂ ਮਨਾਲੀ ਵੱਲ ਨੂੰ ਜਾਂਦੇ ਆ, ਉਦੋਂ ਆਉਂਦਾ ਬੈਸਕੀ ਨਾਲੇ ਤੋਂ ਇਹਦੀ ਚੜ੍ਹਾਈ ਸਟਾਰਟ ਹੋ ਜਾਂਦੀ ਆ, ਯਾਨੀ ਕਿ ਹੁਣ ਤੋਂ ਹੀ ਚੜ੍ਹਾਈ ਸਟਾਰਟ ਹੋ ਜਾਣੀ ਹੈ ਇਹਦੀ। ਚੱਲ ਬਈ ਤੂਫਾਨ ਸਿਆਂ, ਟਾਇਰ ਤੇਰਾ ਕੱਲ ਬਦਲਤਾ, ਨਵਾਂ ਪਾਤਾ ਆ, ਤੇ ਮੇਰਾ ਵੀਰ ਦਬੀ ਨਾ ਹੁਣ, ਤੇ ਬਣਿਆ ਰਹੀਂ। ਰੁੜਕੀ ਵਾਲੇ ਦਾ ਹੌਸਲਾ ਤੇ ਰੁੜਕੀ ਵਾਲਾ ਤੇਰਾ ਹੌਸਲਾ ਬਣਿਆ ਰਹੂਗਾ। ਆ ਜਾਓ ਜੀ, ਛੱਡਦੇ ਆਂ ਲਗਾਮਾਂ ਹੁਣ ਤੂਫਾਨ ਦੀਆਂ। ਆਹ ਸੜਕ ਆਪਾਂ ਚੜ੍ਹ ਰਹੇ ਆ ਪਹਾੜੀ ਤੇ, ਮੈਂ ਕਿਹਾ ਝਾਕਾ ਜਿਹਾ ਦਿਖਾ ਦਈਏ ਆਲੇ ਦੁਆਲੇ ਦਾ ਨਕੀਲਾ ਪਾਸ ਚੜ੍ਹਦੇ ਆਂ ਦਾ। ਤੇ ਆਪਾਂ ਆਹ ਹੀ ਸੜਕ ਜਾਣਾ ਆ, ਤੇ ਇਦਾਂ ਇੱਧਰ ਦੀ ਘੁੰਮ ਘੁਮਾ ਕੇ ਫੇਰ ਇਦਾਂ ਇਦਾਂ ਫੋਨ ਗੇੜਾ ਦੇਈ ਜਾਂਦਾ ਆ। ਉਹ ਮੋਟਰਸਾਈਕਲ, ਉਹ ਇੱਕ ਟਰੱਕ ਆਉਂਦਾ ਆ, ਟਰੱਕ ਇੱਧਰ ਨੂੰ ਆ ਰਿਹਾ ਬੈਸਕੀ ਨਾਲੇ ਵੱਲ ਨੂੰ, ਤੇ ਆਪਾਂ ਉੱਧਰ ਨੂੰ ਚੜ੍ਹ ਕੇ ਫੇਰ ਔਰ ਚੜ੍ਹ ਚੁੜ ਕੇ ਫੇਰ ਉਹ ਪਹਾੜੀ ਤੇ ਚੱਲ ਜਾਣਾ। ਫੇਰ ਉੱਥੋਂ ਘੁੰਮਦੀ ਆ ਸੜਕ ਵਾ ਇਦਾਂ ਹੀ ਕਮਲਿਆਂ ਵਾਂਗੂ ਪਹਾੜਾਂ ਦੇ ਗੇੜੇ ਦਿੰਦੇ ਦਿੰਦੇ ਨੇ ਆਪਾਂ ਨਕੀਲਾ ਪਾਸ ਤੇ ਪਹੁੰਚ ਜਾਣਾ ਆ। ਤੇ ਦੂਜੀ ਗੱਲ, ਇਸ ਆ ਬੈਸਕੀ ਨਾਲੇ ਤੇ ਆਪਣੇ ਪੰਜਾਬੀ ਭਰਾ ਬਹੁਤ ਮਿਲਦੇ ਆ। ਟਰੱਕਾਂ ਤੇ ਨੰਬਰ ਐਚ ਪੀ ਆ, ਪਰ ਡਰਾਈਵਰ ਆਪਣੇ ਪੰਜਾਬੀ ਭਰਾ ਆ ਜ਼ਿਆਦਾ। ਹੈਲੋ, ਜਾਂਦੇ ਕਿ ਨਹੀਂ? ਐਚ ਪੀ ਬੁੱਕ ਦੇ ਐਚ ਬੀ ਤੇਈ ਟੀ ਚੁਰਾਨਵੇਂ ਗਿਆਰਾਂ ਲੱਟਾ ਮਾਰਦਾ ਕਿਆ ਭਾਈ।
ਇਹ ਉਤਰ ਰਹੇ ਆ ਪਾਸ ਤੇ ਆਪਾਂ ਚੜ ਰਹੇ ਆ। H V zero one K K ਮੇਰੇ ਹਿਸਾਬ ਨਾਲ ਮਨਾਲੀ ਦਾ ਆ ਤੇ ਆ ਉੱਤਰਾਖੰਡ ਯੂਕੇ।
आप कहाँ से हैं?
भाई पंजाब से।
बस साइकिल से?
साइकिल में।
बड़ी हिम्मत है यार मेरी यार।
नहीं नहीं, thank you.
कितने दिन लगे?
आज छब्बीसवां दिन है।
छब्बीस दिन।
हाँ।
ऊपर आकर वापसी अब?
हाँ, अपने सर्किट वो सारा जम्मू, श्रीनगर, लेह, खरदुंगला पास।
हम्म। अच्छा, आप एक चीज़ ये बताओ, श्रीनगर से लेह की रोड कैसी है?
बहुत बढ़िया। ये तो असली मेरे को किसी ने बोला था साइकिलिस्ट ने, लेह तक तो पहुंच जाएगा, कोई मुश्किल नहीं, असली परीक्षा तेरी लेह से मनाली तक होगी, वो सही बात निकली।
हाँ हाँ। अच्छा, ये तो वाकई में बहुत बुरी।
हाँ, आगे देखो भाई, अभी पांग जब तो पांग तक पहुंचोगे। मेरे टायर का पटाखा बोल गया था, फट गया।
हाँ फिर? हाँ,
फिर कुदरती टायर था मेरे पास नया, फिर चेंज किया कल यहाँ बिस्की नाले पे। पांग तक आप आपको पैंतीस चालीस किलोमीटर इससे भी ज़्यादा ख़राब मिलेगा।
पांग से आगे।
पांग से आगे आठ किलोमीटर ख़राब, फिर मलाई जैसा रोड है सारा लेह तक।
अब अगर हम वापस जाएं तो श्रीनगर होते हुए जाएं।
हाँ, श्रीनगर होते हुए, इधर मत वापस मुड़ना, बढ़िया रहेगा। ठीक है, नहीं नहीं, हिम्मत भगवान वाहिगुरु देता है।
बड़ी हिम्मत है भाई यार, प्राउड ऑफ।
ਆ ਜਾਓ ਜੀ, ਵੱਧਦੇ ਹਾਂ ਸਫ਼ਰ ਵੱਲ ਜੀ। ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦੀ ਮਿਹਰ ਸਦਕਾ ਵੈਸਕੀ ਨਾਲੇ ਤੋਂ ਚੱਲ ਕੇ ਸਾਢੇ ਚਾਰ ਕਿਲੋਮੀਟਰ ਦੀ ਬਣੀ ਹੈ ਚੜ੍ਹਾਈ ਤੇ ਨਕੀਲਾ ਪਾਸ ਕਰ ਲਿਆ ਆਪਾਂ ਫਤਿਹ। ਇਹ ਆ ਨਕੀਲਾ ਪਾਸ ਜਿਹੜਾ ਤੁਸੀਂ ਪਿੱਛੇ ਦੇਖ ਰਹੇ ਆ ਆਪਣੇ। ਇਹਦੀ ਐਲਟੀਟਿਊਡ ਆ ਪੰਦਰਾਂ ਹਜ਼ਾਰ ਚਾਰ ਸੌ ਸੰਤਾਲੀ ਫੀਟ। ਤੇ ਪਹਿਲਾਂ ਆਪਾਂ ਕੀਤਾ ਸੀ ਜਿਹੜਾ ਸ਼੍ਰੀਨਗਰ ਤੋਂ ਲੇਹ ਵੱਲ ਨੂੰ ਆਉਂਦਾ ਆ, ਉਹ ਨਮਕੀਲਾ ਪਾਸ ਆ ਤੇ ਇਹ ਨਕੀਲਾ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਮਹਾਰਾਜ ਜੀਆਂ ਦੀ ਮਿਹਰ ਸਦਕਾ ਜੀ ਇਹ ਵੀ ਪਾਸ ਹੋ ਗਿਆ ਫਤਿਹ। ਪਰ ਇੱਕ ਗੱਲ ਦੇਖੀ ਆ ਜੀ, ਆਪਣੇ ਇਹ ਜਿਹੜੇ ਸਰਕਟ ਦੇ ਆ, ਆਪਣੇ ਲੇਹ ਤੋਂ ਜੋ ਚੱਲਦੇ ਆ, ਪਹਿਲਾਂ ਆਪਣੇ ਪਾਸ ਪਾਸ ਜਿਹੜਾ ਬਹੁਤ ਤਕੜਾ ਸੀ ਤੰਗਲੰਗਲਾ, ਫੇਰ ਲਾ ਚੁੰਗਲਾ, ਫੇਰ ਇਹ ਨਕੀਲਾ। ਇਹਨਾਂ ਪਾਸਾਂ ਤੇ ਰੌਣਕਾਂ ਨਹੀਂ ਹੈਗੀਆਂ। ਆਹ ਐ ਤੇ ਤਾਂ ਬਿਲਕੁਲ ਨਹੀਂ ਹੈਗੀ ਨਕੀਲਾ ਤੇ ਲਾ ਚੁੰਗਲਾ। ਇਹ ਤਾਂ ਇਹ ਵੀ ਵਜ੍ਹਾ ਹੋ ਸਕਦੀ ਰੋਡ ਬਾਹਲਾ ਹੀ ਗੰਦਾ ਆ, ਯਾਨੀ ਕਿ ਇੰਨਾ ਮੈਂ ਦੱਸੇ ਹੀ ਨਹੀਂ ਸਕਦਾ ਸ਼ਬਦਾਂ 'ਚ। ਇਸ ਕਰਕੇ ਵੀ ਹੋ ਸਕਦਾ ਲੋਕੀ ਅੱਕੇ ਹੁੰਦੇ ਆ ਵੀ ਰੁਕਦੇ ਨਹੀਂ ਇਹਨਾਂ ਪਾਸਾਂ ਤੇ। ਤੇ ਤਸਵੀਰਕਾਰੀਆਂ ਦੇ ਇਹਨਾਂ ਪਾਸਾਂ ਤੇ ਕੋਈ ਜ਼ੋਰ ਨਹੀਂ ਹੈਗਾ, ਸਿਰਫ ਆਪਾਂ ਰੁਕੇ ਆ, ਇੱਕ ਚਾਅ ਆ ਆਪਾਂ ਨੂੰ, ਆਪਾਂ ਸਾਈਕਲ ਤੇ ਆ ਕਰਕੇ। ਓ ਜਿਉਂਦਾ ਰਹਿ ਓਏ ਰੁੜਕੀ ਵਾਲਾ। ਇੱਕੀਆਂ ਇੱਕੀਆਂ ਸਾਲਾਂ ਦਾ ਕਹਿ ਗਲਤੀ ਹੋ ਗਈ, ਧੋਤੀ ਦਾ ਫਰਕ ਪਾਈ ਜਾਂਦਾ। ਉਹ ਬਤਾਲੀਆਂ ਸਾਲਾਂ ਦਾ ਨੌਜਵਾਨ ਰੁੜਕੀ ਦਾ ਸਾਈਕਲ ਤੇ ਨਕੀਲਾ ਪਾਸ ਤੇ। ਓ ਤੂਫਾਨ, ਲਵ you.
ਉਧਰੋਂ ਆਪਾਂ ਚੜਾਈਆਂ ਚੜ੍ਹਦੇ ਆਏ ਆ ਬੈਸਕੀ ਨਾਲੇ ਵੱਲੋਂ, ਤੇ ਆ ਸਾਰੀਆਂ ਚੜਾਈਆਂ ਚੜੂਈਆਂ ਚੜ੍ਹਦੇ ਚੁੜ੍ਹਦੇ ਫੇਰ ਪਹੁੰਚੇ ਆ ਇੱਧਰ ਨਕੀਲਾ ਪਾਸ ਤੇ। ਤੇ ਜੇ ਗੱਲ ਕਰੀਏ ਇੱਥੇ ਮੌਸਮ ਦੀ, ਮੌਸਮ ਬਹੁਤ ਜ਼ਿਆਦਾ ਠੰਡਾ ਆ, ਹੱਥ ਪੈਰ ਸੁੰਨ ਹੁੰਦੇ ਆ, ਰਾਤ ਨੂੰ ਪੂਰੀ ਠੰਡ ਹੁੰਦੀ ਹੈ। ਰਾਤ ਨੂੰ ਤਾਂ ਇਹ ਵੀ ਹੁੰਦਾ ਆ ਜੇ ਵਾਸ਼ਰੂਮ ਆਇਆ ਤਾਂ ਕੰਟਰੋਲ ਹੀ ਕਰ ਲਓ, ਬਾਹਰ ਨਹੀਂ ਨਿਕਲਣਾ ਹੈਗਾ, ਉਹ ਠੰਡ ਬਹੁਤ ਆ, ਇੰਨੀ ਠੰਡ ਆ ਰਾਤ ਦੇ ਟਾਈਮ ਤੇ ਸਵੇਰ ਨੂੰ ਅੱਠ ਵਜੇ ਤੋਂ ਪਹਿਲਾਂ। ਫੇਰ ਬਾਕੀ ਸਵੇਰ ਨੂੰ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਛੇ ਵਜੇ ਤੱਕ ਧੁੱਪ ਸੋਹਣੀ ਹੁੰਦੀ ਆ, ਪੂਰਾ ਨਜ਼ਾਰਾ ਵੱਜਦਾ ਧੁੱਪ ਦਾ। ਫੇਰ ਤਾਂ ਭਾਵੇਂ ਟੀ-ਸ਼ਰਟ ਹੀ ਪਾਈ ਰੱਖੋ। ਇਹ ਬਾਕੀ ਪਤਾ ਨਹੀਂ ਹਰੇਕ ਸਾਲ ਇਦਾਂ ਹੋਵੇ, ਯਾਨੀ ਕਿ ਆਪਾਂ ਜਿਹੜਾ ਸਫ਼ਰ ਕਰ ਰਹੇ ਆ ਆਪਣੇ ਆਹ ਜੁਲਾਈ ਦੀ ਛੇ ਤਰੀਕ ਅਗਰ ਸੱਤ ਤਰੀਕ ਆ, ਤਿੰਨ ਤਰੀਕਾਂ ਦਾ ਚੇਤੇ ਹੀ ਭੁੱਲੀਆਂ ਸਫ਼ਰ ਦੇ ਵਿੱਚ, ਛੇ ਸੱਤ ਕਹੀ ਆ, ਯਾਨੀ ਦੋਨਾਂ ਚੋਂ ਇੱਕ ਤਰੀਕ ਹੈਗੀ ਆ। ਆ ਜਾ ਹੁਣ ਛੱਡਦੇ ਆ ਲਗਾਮਾਂ ਤੂਫਾਨ ਦੀਆਂ, ਹੁਣ ਉਤਰਾਈ ਪੈਣੀ ਆ ਕਹਿੰਦੇ ਸਰਚੂ ਵੱਲ ਨੂੰ। ਲਓ ਜੀ, ਨਕੀਲਾ ਟੌਪ ਤੋਂ ਆਪਾਂ ਅੱਠ ਕਿਲੋਮੀਟਰ ਉਤਰਾਈ ਉਤਰੇ ਆਏ ਆ, ਤੇ ਆਲੇ ਦੁਆਲੇ ਦਾ ਮੈਂ ਕਿਹਾ ਤੁਹਾਨੂੰ ਵਿਊ ਦਿਖਾ ਦਈਏ। ਮੌਸਮ ਬੱਦਲਵਾਈ ਆ ਪੂਰੀ, ਕਿਉਂਕਿ ਕਹਿੰਦੇ ਸਿਆਣਿਆਂ ਨੇ ਕਿਹਾ ਆ ਪਹਾੜਾਂ ਦਾ ਮੌਸਮ। ਇੱਧਰ ਖੜਾ ਆਪਣਾ ਘੋੜਾ ਤੂਫਾਨ, ਤੇ ਗੱਡੀ ਆ ਰਹੀ ਆ ਉਧਰੋਂ ਐਲ ਏ ਨੰਬਰ ਲਦਾਖ, ਜਾਣੀ ਕਿ ਆਪਾਂ ਇੱਥੇ ਹਾਲੇ ਲਦਾਖ 'ਚ ਹੀ ਆ ਤੇ ਮੂਹਰੇ ਬਾਰਡਰ ਆਉਣਾ ਆ ਹਾਲੇ ਸਰਚੂ ਜਾ ਕੇ ਹਿਮਾਚਲ ਦਾ। ਤੇ ਜੇ ਆਪਾਂ ਸੜਕ ਦੀ ਗੱਲ ਕਰੀਏ, ਸੜਕ ਸਿੰਗਲ ਰੋਡ ਆ, ਤੇ ਜੇ ਟਰਾਲੇ ਟਰੂਲੇ ਆਉਂਦੇ, ਟਰੱਕ ਟਰੁੱਕ ਆਉਂਦੇ ਤੇ ਸਾਈਡ ਤੇ ਲਾਉਣਾ ਪੈਂਦਾ, ਵਿੱਚ ਵਿੱਚ ਇਦਾਂ ਸਾਫ਼ ਆ ਜਾਂਦਾ ਆ ਤੇ ਵਿੱਚ ਵਿੱਚ ਬਹੁਤ ਜ਼ਿਆਦਾ ਟੁੱਟਿਆ ਵੀ ਆ ਜਾਂਦਾ, ਟੋਏ ਇਦਾਂ ਦੇ ਵੀ ਆ ਜਾਂਦੇ ਆ, ਯਾਨੀ ਕਿ ਗੋਡਿਆਂ ਜਿੰਨੇ ਡੂੰਘੇ ਡੂੰਘੇ ਟੋਏ। ਤੇ ਸਰਚੂ ਰਹਿ ਗਿਆ ਆਪਾਂ ਨੂੰ ਇੱਥੋਂ ਹੁਣ ਛੱਤੀ ਕਿਲੋਮੀਟਰ। ਜਿੱਦਾਂ ਗੱਲ ਫਿਰ ਰਹਿ ਗਈ ਵਿੱਚ ਆਪਣੀ, ਸਿਆਣਿਆਂ ਨੇ ਕਿਹਾ ਪਹਾੜਾਂ ਦਾ ਮੌਸਮ ਤੇ ਚਵਲ ਜਨਾਨੀ, ਇਹਦਾ ਕੁਛ ਨਹੀਂ ਪਤਾ ਇਹ ਕਦੋਂ ਬਦਲ ਜਾਂਦੇ ਇਹਨਾਂ ਦੇ ਰੰਗ। ਪਹਾੜਾਂ ਦਾ ਮੌਸਮ ਤੇ ਚਵਲ ਜਨਾਨੀ, ਚਵਲ ਔਰਤ ਯਾਨੀ ਕਿ ਇਹਨਾਂ ਦਾ ਕੁਛ ਨਹੀਂ ਪਤਾ ਕਦੋਂ ਇਹਨੀ ਰੰਗ ਬਦਲ ਦੇਣੇ ਆ। ਆ ਜਾਓ ਜੀ, ਛੱਡਦੇ ਆ ਲਗਾਮਾਂ ਫਿਰ ਹੁਣ ਤੂਫਾਨ ਦੀਆਂ। ਆ ਜਿਹੜੀਆਂ ਤੁਸੀਂ ਸੜਕਾਂ ਦੇਖਦੇ ਆ ਘੁੰਮਦੀਆਂ ਘੁੰਮਦੀਆਂ ਸਕਰੀਨ ਤੇ ਨਾ, ਇਦਾਂ ਉਧਰੋਂ ਘੁੰਮ ਘੁੰਮ ਕੇ ਇਦਾਂ ਥੱਲੇ ਨੂੰ ਉਤਰਦੀਆਂ ਆ। ਸਕਰੀਨ ਤੇ ਤਾਂ ਪੂਰਾ ਨਹੀਂ, ਜ਼ੂਮ ਕਰਕੇ ਘੱਟ ਆ, ਦੀਦਾ ਨਹੀਂ ਚੱਜ ਨਾਲ। ਇਹਨੂੰ ਕਹਿੰਦੇ ਆ ਬਾਈ ਕੈਂਚੀਆਂ। ਇਹ ਬਾਈ ਕੈਂਚੀਆਂ ਆ ਜਿਹੜੀਆਂ ਢਿੱਲੀ ਕਢਾਉਣੀਆਂ ਆ ਜਦੋਂ ਮਨਾਲੀ ਵੱਲੋਂ ਆਪਾਂ ਆਉਣਾ ਹੁੰਦਾ ਆ ਬਿਸਕੀ ਨਾਲੇ ਵੱਲ ਨੂੰ। ਆਪਾਂ ਤਾਂ ਇਹ ਉਤਰਾਈ ਪੈਣੀ ਆ, ਪਰ ਜਿਹੜੇ ਮਨਾਲੀ ਵੱਲੋਂ ਆਉਂਦੇ ਉਹਨਾਂ ਦੀ ਪੂਰੀ ਢਿੱਲੀ ਕਢਾਉਣੀ ਆ ਇਹ ਬਾਈ ਕੈਂਚੀਆਂ। ਇਹਨਾਂ ਮੂਹਰੇ ਪਾਸ ਪੂਸ ਵੀ ਕੁਛ ਨਹੀਂ ਹੈਗੇ। ਤੇ ਇੱਧਰ ਆ ਬਾਈ ਇੱਕ ਆ ਪੁੱਠਾ ਹੀ ਪੰਗਾ ਲੈਣ ਡਿਆ ਸੀਗਾ ਦੇ ਮੋਟਰਸਾਈਕਲ।
ਹੁਣ ਬੈਗ ਮੋੜ ਲਿਆ ਆ, ਇੱਥੋਂ ਹੀ ਜਾਣ ਨੂੰ ਫਿਰਦਾ ਸੀਗਾ ਵੀ ਤਿੰਨ ਚਾਰ ਕਿਲੋਮੀਟਰ ਦਾ ਫਰਕ ਪੈ ਜਾਊਗਾ, ਇੱਧਰ ਨੂੰ ਚੜ੍ਹ ਜਾਣਾ ਸੀ ਇਹਨੇ। ਤੇ ਚੜ੍ਹਦੇ ਵੀ ਹੁਣੇ ਮੋਟਰਸਾਈਕਲ, ਬਾਈ ਤੋਂ ਚੜ੍ਹਿਆ ਨਹੀਂ, ਪਰ ਸ਼ਾਰਟਕੱਟ ਹਮੇਸ਼ਾ ਜ਼ਿੰਦਗੀ 'ਚ ਮਾੜਾ ਹੀ ਹੁੰਦਾ ਆ ਵੀਰੇ, ਸ਼ਾਰਟਕੱਟ ਨਹੀਂ ਵਰਤਣਾ ਚਾਹੀਦਾ। ਹੌਲੀ ਹੌਲੀ ਪੌੜੀ ਚੜ੍ਹਨੀ ਚਾਹੀਦੀ ਆ, ਪੌਡਾ ਪੌਡਾ ਕਰਕੇ। ਜੇ ਤੁਸੀਂ ਕਹੋ ਵੀ ਸਿੱਧਾ ਹੀ ਦਸਵੇਂ ਪੌਡੇ 'ਤੇ ਪੈਰ ਰੱਖਣਾ ਆ, ਫਿਰ ਬਾਈ ਡਿੱਗਣਾ ਤਾਂ ਹੈ ਹੀ ਆ, ਨੁਕਸਾਨ ਤਾਂ ਹੋਣਾ ਹੀ ਆ। ਇਸ ਕਰਕੇ ਪੌਡਾ ਪੌਡਾ ਕਰਕੇ ਪੌੜੀ ਚੜ੍ਹਨੀ ਚਾਹੀਦੀ ਆ। ਹੁਣ ਬਾਈ ਹੋ ਗਿਆ ਸਿੱਧਾ ਆ ਜਿਆ ਪੌਡੇ ਪੌਡੇ ਰਾਹੀਂ, ਹੁਣ ਪੌੜਾ ਪੌਡਾ ਪੌਡਾ ਕਰਕੇ ਚੜੂਗਾ, ਇੱਦਾਂ ਚੜ੍ਹਦਾ ਚੜ੍ਹਦਾ ਇੱਧਰ ਪਹੁੰਚੂਗਾ ਇਹ। ਇਹਨੂੰ ਕਹਿੰਦੇ ਆ ਬਾਈ ਕੈਂਚੀਆਂ। ਜਿਹੜੇ ਦਾ ਬਾਈ ਇੱਧਰ ਨੂੰ ਸਫ਼ਰ ਕਰਦੇ ਆ ਉਹਨਾਂ ਨੂੰ ਤਾਂ ਇਹਦੇ ਬਾਰੇ, ਸਥਾਨ ਬਾਰੇ ਪਤਾ ਹੀ ਆ, ਤੇ ਜਿਹੜਿਆਂ ਨਹੀਂ ਸਫ਼ਰ ਕੀਤਾ ਉਹਨਾਂ ਦੀ ਜਾਣਕਾਰੀ ਲਈ ਦੱਸਦੇ ਆ। ਤੁਹਾਨੂੰ ਦੇਖਣ ਨੂੰ ਲੱਗਦਾ ਹੋਣਾ ਆ ਵੀ ਇਹ ਬੋਤਲਾਂ ਉਦਾਂ ਹੀ ਬਾ ਕਚਰਾ ਪਿਆ ਆ, ਪਰ ਨਹੀਂ, ਇਹ ਇੱਕ ਸਥਾਨ ਆ ਜਿਹੜੀ ਇੱਥੇ ਦੀ ਇੱਕ ਮਿੱਥ ਆ, ਜਿਹੜਾ ਜਾਣੀ ਕਿ ਆਪਾਂ ਗੱਲਬਾਤ ਇੱਥੋਂ ਸੁਣੀ ਆ। ਉਹ ਸਾਹਮਣੇ ਇੱਕ ਤੁਹਾਨੂੰ ਜਗ੍ਹਾ ਬਣੀ ਦਿਖਦੀ ਆ। ਇਹ ਕਹਿੰਦੇ ਬਈ ਇੱਕ ਜਾਣੀ ਕਿ ਟਰੱਕ ਡਰਾਈਵਰ, ਘੋੜਾ ਦੇਖੋ ਰੁਕ ਗਿਆ ਨਾ ਫੌਜ ਦਾ ਵੀ, ਚੜ੍ਹਨ ਤੋਂ ਚੜ੍ਹਾਈ ਬਹੁਤ ਪੈਂਦੀ ਆ, ਦੇਖੋ ਜ਼ੋਰ ਲੱਗਦਾ। ਤੇ ਇੱਕ ਮਿੱਥ ਆ ਇੱਥੇ ਦੀ, ਇਹ ਰੱਖ ਲਓ ਵੀ ਕਹਿੰਦੇ ਇੱਕ ਟਰੱਕ ਖਰਾਬ ਹੋ ਗਿਆ ਸੀਗਾ ਇੱਥੇ, ਤੇ ਟਰੱਕ ਖਰਾਬ ਹੋਣ ਦੇ ਨਾਲ ਡਰਾਈਵਰ ਵੀਰ ਜਿਹੜਾ ਸੀਗਾ ਉਹ ਲੈ ਗਿਆ ਸੀ ਮਿਸਤਰੀ ਨੂੰ ਲੈਣ, ਤੇ ਜਿਹੜਾ ਕਲੀਂਡਰ ਸੀ ਉਹ ਇੱਥੇ ਰਹਿ ਗਿਆ ਸੀਗਾ। ਤੇ ਕਲੀਂਡਰ ਨੂੰ ਪਿਆਸ ਬਹੁਤ ਲੱਗ ਗਈ ਸੀ, ਪਾਣੀ ਦੇ ਦੁੱਖੋਂ ਹੀ ਕਹਿੰਦੇ ਕਲੀਂਡਰ ਮਰ ਗਿਆ ਸੀਗਾ ਵੀ ਪਾਣੀ ਨਹੀਂ ਉਹਨੂੰ ਮਿਲਿਆ। ਤੇ ਇਸ ਕਰਕੇ ਇੱਥੇ ਹੁਣ ਪਾਣੀ ਦੀਆਂ ਬੋਤਲਾਂ ਲੋਕੀ ਸੱਟ ਜਾਂਦੇ ਆ, ਚੜਾ ਜਾਂਦੇ ਆ। ਪਰ ਆਪਾਂ ਬਾਕੀ ਚਲੋ ਸਾਰਿਆਂ ਦੀ ਆਪੋ ਆਪਣੀ ਸੋਚ ਆ, ਪਰ ਆਪਾਂ ਨੂੰ ਇਹ ਲੱਗਾ ਯਾਰ ਜੀਂਦੇ ਜੀ ਪਾਣੀ ਨਹੀਂ ਦਿੱਤਾ ਵਿਚਾਰੇ ਨੂੰ, ਮਰ ਗਿਆ ਪਾਣੀ ਦੁੱਖੋਂ, ਤੇ ਹੁਣ ਪਾਣੀ ਦੀਆਂ ਬੋਤਲਾਂ ਚੜਾਉਂਦੇ ਆ। ਇਹ ਤਾਂ ਉਹੀ ਗੱਲ ਹੋ ਗਈ, ਜੀਂਦੇ ਜੀ ਘਰ 'ਚ ਪੁੱਛਣਾ ਨਹੀਂ ਤੇ ਮਰੇ ਦੇ ਮੂੰਹ ਦੇ ਵਿੱਚ ਫੇ ਘੇ ਵੀ ਪਾਇਆ ਜਾਂਦਾ ਆ। ਬਾਕੀ ਪਤਾ ਨਹੀਂ ਕਿਸੇ ਨੂੰ ਆਪਣੀ ਗੱਲ ਕਿੱਦਾਂ ਲੱਗਣੀ ਆ, ਸਾਰਿਆਂ ਦੀ ਆਪੋ ਆਪਣੀ ਸੋਚ ਆ। ਤੇ ਵਿਚਾਰਾ ਪਾਣੀ ਦੇ ਦੁੱਖੋਂ ਜੇ ਮਰਿਆ, ਬਹੁਤ ਦੁੱਖ ਵਾਲੀ ਗੱਲ ਆ। ਕਿਸੇ ਦਾ ਪੁੱਤ ਪਾਣੀ ਦੁੱਖੋਂ ਜਾਂਦਾ ਲੱਗਣਾ ਕਿੱਦਾਂ ਦੀ ਗੱਲ ਹੈ, ਸੋਚਣ ਵਾਲੀ ਗੱਲ ਆ ਇਹ। ਪਾਣੀ ਜੀਓ ਆ ਯਾਰ। ਤੇ ਇਸ ਰੋਡ ਤੇ ਯਾਰ ਪਾਣੀ ਹੈ ਵੀ ਨਹੀਂ ਕਿਤੇ ਜੇ ਦੇਖਿਆ ਜਾਵੇ। ਆਪਾਂ ਵੀ ਆ ਰਹੇ ਆ, ਜਿੰਨਾ ਸਫ਼ਰ ਕਰ ਰਹੇ ਆ, ਕੋਈ ਦੁਕਾਨ ਨਹੀਂ, ਕੋਈ ਸ਼ਾਪ ਨਹੀਂ, ਕੋਈ ਕਸਬਾ ਨਹੀਂ, ਕੋਈ ਪਿੰਡ ਨਹੀਂ। ਤੇ ਇਹ ਸੀਗੀ ਇੱਥੇ ਯਾਰ ਥੋੜ੍ਹੀ ਬਹੁਤੀ ਜਾਣਕਾਰੀ, ਮੈਂ ਕਿਹਾ ਚਲੋ ਤੁਹਾਡੇ ਨਾਲ ਸਾਂਝੀ ਕਰਦੇ ਆ, ਜਿਹੜੀ ਆਪਾਂ ਨੂੰ ਪਤਾ ਲੱਗੀ ਜਿੰਨੀ ਕੁ ਇੱਥੋਂ। ਤੇ ਬਾਕੀ ਪਤਾ ਨਹੀਂ ਜੇ ਕੋਈ ਗਲਤ ਕਹਿ ਹੋ ਗਿਆ ਹੋਵੇ ਤਾਂ ਆਪਣਾ ਛੋਟਾ ਭਰਾ ਦਾ ਬੱਚਾ ਸਮਝ ਕੇ ਮਾਫ ਕਰਿਓ। ਬਾਕੀ ਆ ਜਾਓ, ਇੱਧਰ ਆਪਣਾ ਤੂਫਾਨ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਆ ਜਾਓ, ਛੱਡਦੇ ਆ ਲਗਾਮਾਂ ਫੇ ਘੋੜੇ ਦੀਆਂ। ਹੁਣ ਆਪਾਂ ਤੁਰਨੇ ਲੱਗੇ ਸੀ, ਗੱਡੀ ਦਿੱਲੀ ਨੰਬਰ ਇੱਕ ਲੰਘ ਕੇ ਗਈ, ਇੱਥੇ ਰੋਕ ਕੇ ਗਈ। ਵੀਡੀਓ ਤੇ ਕੈਮਰਾ ਕੱਢਿਆ ਜਦ ਤੇ ਉਹ ਉਹ ਮੋੜ ਮੁੜ ਗਏ। ਤੇ ਉਹ ਬਾਈ ਹੈ ਨਾ, ਕਿੱਥੇ ਗਈ ਬੋਤਲ ਪਾਣੀ ਦੀ? ਆਹ ਦੇ ਉਹ ਬਾਈ ਆਹ ਪਾਣੀ ਦੀ ਬੋਤਲ ਸਿੱਟ ਕੇ ਗਏ, ਆਹ ਵਾਲੀ, ਆਹ ਵਾਲੀ। ਇਹਨਾਂ ਨੂੰ ਕਮਲਿਆਂ ਨੂੰ ਯਾਰ ਪੁੱਛਣ ਵਾਲਾ ਹੋਵੇ ਬਾਈ ਇੱਥੇ। ਹੁਣ ਉਹ ਤਾਂ ਵਿਚਾਰਾ ਜਾਂਦਾ ਲੱਗਾ ਦੁਨੀਆ ਤੋਂ, ਉਹਨੇ ਕਿਹੜਾ ਪੀਣਾ ਆ? ਇਹ ਕਿਸੇ ਲੋੜਵੰਦ ਨੂੰ ਦੇ ਦਿੰਦੇ ਤਾਂ ਜ਼ਿਆਦਾ ਬਿਹਤਰ ਨਹੀਂ ਸੀਗਾ? ਬਥੇਰੇ ਵਿਚਾਰੇ ਪਾਣੀ ਤੋਂ ਪਿਆਸੇ, ਸਾਡੇ ਵਰਗੇ ਸਾਈਕਲਿਸਟਾਂ ਕੋਲ ਪਾਣੀ ਮੁੱਕ ਜਾਂਦਾ ਆ। ਇਹ ਕਿਸੇ ਲੋੜਵੰਦ ਨੂੰ ਦੇ ਦੇਣਾ ਚਾਹੀਦਾ ਆ ਇੱਥੇ ਚੜਾਉਣ ਨਾਲੋਂ, ਮੇਰੇ ਹਿਸਾਬ ਨਾਲ। ਆਪਣੀ ਜਿਹੜੀ ਸੋਚ ਆ, ਬਾਕੀ ਸਾਰਿਆਂ ਦੀ ਆਪੋ ਆਪਣੀ ਸੋਚ ਹੁੰਦੀ ਆ। ਇੱਥੇ ਬੋਤਲ ਚੜਾਉਣ ਨਾਲੋਂ ਕਿਸੇ ਲੋੜਵੰਦ ਨੂੰ ਦੇ ਦਿਓ ਬਾਈ। ਗਟਾ ਲੂਪ, ਬਾਈ ਕੈਂਚੀਆਂ, ਆਲੇ ਦੁਆਲੇ ਦਾ ਆਨੰਦ, ਤਸਾਰੂਪ ਰਿਵਰ, ਮਾਣੋ ਜੀ ਆਨੰਦ। ਤੇ ਬਾਈ ਕੈਂਚੀਆਂ ਆਪਾਂ ਉੱਤਰ ਚੱਲੇ ਆ ਤੇ ਤਸਾਰੂਪ ਰਿਵਰ ਦੇ ਨਾਲ ਜਾ ਲੱਗਾਂਗੇ ਤੇ ਫਿਰ ਉੱਥੇ ਜਾ ਕੇ ਦੇਖਦੇ ਆ, ਪਰੌਂਠਾ ਸ਼ਰੌਂਠਾ ਖਾਂਦੇ ਆ। ਬਾਹਲਾ ਹੀ ਸੋਹਣਾ ਵਿਊ ਬਣਦਾ ਯਾਰ, ਨਜ਼ਾਰਾ ਹੀ ਵੱਜਾ ਪਿਆ ਆ। ਗੈਟਾ ਲੂਪ, ਗੈਟਾ ਲੂਪ, ਗੈਟਾ ਲੂਪ, ਬਾਈ ਕੈਂਚੀਆਂ, ਆਲਾ ਦੁਆਲਾ ਤਸਾਰੂਪ ਰਿਵਰ। ਸਰਚੂ ਵੱਲ ਨੂੰ ਵਧ ਰਹੇ ਆ ਆਪਾਂ ਤੇ ਇੱਧਰ ਆਪਣਾ ਤੂਫਾਨ। ਮੈਂ ਗਿਆ ਇੱਧਰ ਆਪਣਾ ਤੂਫਾਨ ਰੈਸਟ ਕਰ ਲਵੇ ਥੋੜਾ ਚਿਰ ਤੇ ਤੁਸੀਂ ਆਨੰਦ ਮਾਣੋ ਆਲੇ ਦੁਆਲੇ ਦਾ ਤਸਾਰੂਪ ਰਿਵਰ। ਤੇ ਆਪਾਂ ਹੁਣ ਥੋੜਾ ਕੁ ਚਿਰ ਬੈਠ ਕੇ ਰੈਸਟ ਕਰਦੇ ਆ, ਨਾਲੇ ਖਾਂਦੇ ਆ ਪਰੌਂਠੇ ਜਿਹੜੇ ਆਪਣੇ ਕੋਲ ਦੋ ਕੁ। ਹੱਥ ਆ ਗਿਆ ਵਿੱਚ, ਕੋਈ ਨਹੀਂ ਚੱਲਦਾ ਇੰਨਾ ਕੁ। ਤੇ ਪਾਣੀ ਦੀ ਬੋਤਲ ਹੈ ਆਪਣੇ ਕੋਲ, ਪਰੌਂਠੇ ਆਪਾਂ ਦੋ ਪੈਕ ਕਰਾ ਲਏ ਸੀਗੇ, ਅਚਾਰ ਚੂਰ ਲੈ ਲਿਆ ਸੀ ਨਾਲ। ਤੇ ਹੁਣ ਇਹਨਾਂ ਨੂੰ ਝੰਬਦੇ ਆ, ਸੱਟਦੇ ਆ ਅੰਦਰ, ਥੋੜੀ ਬਹੁਤੀ ਐਨਰਜੀ ਬਣੂਗੀ। ਸਫਰਾਂ ਤੇ ਆ, ਸੈਰਾਂ ਤੇ ਨਹੀਂ ਰੁੜਕੀ ਵਾਲਿਆ। ਹੋ ਸੁਖ ਸ਼ੁਕਰ ਸਬਰ ਨਾਲ ਖਾ ਲੋ ਜਿਹੜੀ ਮੌਲਾ ਦੇ ਦੇਵੇ, ਕੋਈ ਫਰਕ ਨਹੀਂ ਪੈਂਦਾ ਰੋਟੀ ਤੱਤੀ ਠੰਡੀ ਨਾਲ, ਕੋਈ ਫਰਕ ਨਹੀਂ ਪੈਂਦਾ ਰੋਟੀ ਤੱਤੀ ਠੰਡੀ ਨਾਲ। ਇੱਕ ਆਪਾਂ ਝੰਬ ਲਿਆ, ਇੱਕ ਹੁਣ ਝੰਬ ਲੈਣਾ। ਆਓ ਜੀ, ਪਰੌਂਠੇ ਖਾ ਕੇ ਤੁਰੇ ਸੀਗੇ ਤੇ ਮੂਹਰੇ ਰੋਡ ਕਲੋਜ਼।
ਕਰ ਤਾਂ ਰਹੇ ਆ ਵਿਚਾਰੇ, ਦੇਖੋ ਹੁਣ ਕਿੰਨਾ ਟਾਈਮ ਲੱਗਦਾ। ਰੋਡ ਕਲੋਜ਼ ਕਰਕੇ ਉੱਧਰ ਵੀ ਗੱਡੀਆਂ ਖੜ ਗਈਆਂ, ਮਸ਼ੀਨਾਂ ਤਾਂ ਲੱਗੀਆਂ ਚਾਰ, ਤੇ ਇੱਧਰ ਆ ਖੜੀਆਂ ਆ ਗੱਡੀਆਂ ਸਾਰੀਆਂ ਹੀ। ਤੇ ਤੇ ਮੂਹਰੇ ਲਿਆ ਕੇ ਆਪਾਂ ਲਾਤਾ ਆਪਣਾ ਘੋੜਾ। ਬਾਕੀ ਹੁਣ ਵੇਟ ਕਰਦੇ ਆ ਕਦੋਂ ਤੱਕ ਓਪਨ ਕਲੋਜ਼ ਓਪਨ ਕਰਦੇ ਆ, ਇਹ ਖੋਲਦੇ ਆ ਰੋਡ। ਹੁਣ ਦੇਖਦੇ ਆ ਕਿੰਨਾ ਕੁ ਚਿਰ ਇੱਥੇ ਰੁਕਣਾ ਪੈਂਦਾ। ਆ ਜਿਹੜਾ ਰੋਡ ਕਲੋਜ਼ ਹੋਇਆ, ਜਿਹੜੀ ਦੀ ਕਲਿੱਪ ਦੇਖ ਦੇਖ ਕੇ ਹਟੇ ਆ, ਇਹ ਸੀਗੀ ਬਿਸਕੀ ਬ੍ਰਿਜ ਦੀ, ਬਿਸਕੀ ਬ੍ਰਿਜ। ਤੇ ਪਤੰਦਰਾਂ ਨੇ ਇੱਕ ਮੂਹਰੇ ਬ੍ਰਿਜ ਆਇਆ, ਪਰ ਇੱਕ ਹਲੇ ਬਿਸਕੀ ਬ੍ਰਿਜ ਤੋਂ ਬਾਅਦ ਨਾ ਰੋਡ ਬਹੁਤ ਸੋਹਣਾ ਚੱਲ ਪਿਆ, ਮਲਾਈ ਵਰਗਾ ਰੋਡ ਆ ਸਰਚੂ ਵੱਲ ਨੂੰ। ਪਰ ਹਵਾ ਨੇ ਹੁਣ ਲਹੂ ਪੀ ਲਿਆ, ਹਵਾ ਬਹੁਤ ਚੱਲਦੀ ਆ, ਘੋੜਾ ਤੁਰਦਾ ਹੀ ਨਹੀਂ ਮੂਹਰੇ ਨੂੰ। ਤੇ ਆਹ ਬ੍ਰਿਜ ਦਿਖਾਲਦੇ ਆ ਤੁਹਾਨੂੰ, ਦੇਖਿਓ ਮਾੜਾ ਜਿਹਾ। ਉਹ ਸੀਗਾ ਬਿਸਕੀ ਬ੍ਰਿਜ, ਬਿਸਕੀ, ਤੇ ਆਹ ਆ ਬਰਾਂਡੀ ਪੁਲ, ਬਰਾਂਡੀ ਬ੍ਰਿਜ। ਜਾਣੀ ਪਤੰਦਰਾਂ ਨੇ ਲਦਾਖ ਦੇ ਵਿੱਚ ਦਾਰੂ ਬੈਨ ਆ ਤੇ ਪੁਲਾਂ ਦੇ ਨਾਂ ਸਾਰੇ ਸ਼ਰਾਬ ਤੇ ਰੱਖੇ ਹੋ ਆ। ਆਵੇ ਲੂਜਣੀਆਂ ਤਾਂ ਅਗਲੇ ਦੇ ਆਪੇ ਉੱਠਣੀਆਂ ਜਦੋਂ ਅਗਲੇ ਨੇ ਪੁਲ ਪਾਰ ਕਰਨਾ ਆ, ਕਦੀ ਬਰਾਂਡੀ ਤੇ ਕਦੀ ਬਿਸਕੀ। ਚਲੋ ਜੀ, ਇਹ ਬਰਾਂਡੀ ਪੁਲ ਨੂੰ ਵੀ ਹੁਣ ਪਾਰ ਕਰ ਪਾਰ ਕਰਦੇ ਆ ਜੋ। ਪਰ ਹਵਾ ਤੁਹਾਨੂੰ ਦਿਖਦਾ ਹੀ ਹੋਣਾ, ਹਵਾ ਬਹੁਤ ਚੱਲਦੀ ਆ। ਦੇਖੋ ਇੱਧਰ ਨਿਸ਼ਾਨ ਸਾਹਿਬ ਝੂਲਦਾ ਨਾ, ਇੱਦਾਂ ਚੱਲਦੀ ਆ ਹਵਾ। ਤੇ ਜ਼ੋਰ ਦੇਖ ਲਓ ਕਿੰਨਾ ਲਾਤਾ। ਹਵਾ ਹੈ ਵੀ ਉਲਟ ਦਿਸ਼ਾ 'ਚ ਆ, ਜਿੱਧਰ ਨੂੰ ਆਪਾਂ ਜਾਣਾ ਉੱਧਰ ਦੂਜੀ ਦਿਸ਼ਾ 'ਚ। ਛੱਡਦੇ ਆ ਲਗਾਮਾਂ ਤੂਫਾਨ ਦੀਆਂ, ਕਿੱਥੇ ਮੰਨਦਾ ਤੂਫਾਨ ਟਲਦਾ ਕਿਤੇ। ਆਪਾਂ ਮੈਂ ਕਿਹਾ ਥੋੜੀ ਐਨਰਜੀ ਡਾਊਨਲੋਡ ਕਰ ਲਈਏ। ਆਹਾ, ਕਿਆ ਅਮੂਲ ਹੈ, ਅਮੂਲ ਕੀ ਸ਼ਕਤੀ। ਆਇਆ ਤੁਹਾਨੂੰ ਆਲਾ ਦੁਆਲਾ ਦਿਖਾ ਦਿੰਦੇ ਆ ਆਪਾਂ ਦੇ ਤੇ ਪੀ ਲੈਂਦੇ ਬੋਤਲ। ਦੇਖੋ ਤਾਂ ਬਰਫ਼ ਨਾਲ ਚਮਕਦੇ ਪਹਾੜ। ਸਰਚੂ ਇੱਧਰ ਦਿਸਣ ਲੱਗ ਪਿਆ ਉਦਾਂ, ਹਲੇ ਘੁੰਮ ਘੁਮਾ ਕੇ ਬਾੜ ਪਤਾ ਨਹੀਂ ਕਿੰਨੀ ਕੁ ਪੈਣੀ ਆ। ਇੱਕ ਅੱਜ ਉਹ ਸਟਰਾਵਾ ਜਿਹਾ ਵੀ ਔਨ ਕਰ ਲਿਆ, ਬਾਅਦ ਚ ਆਫ ਕਰ ਲਿਆ, ਬਾਅਦ ਔਨ ਕਰਨ ਦਾ ਫੇਰ ਚੇਤਾ ਭੁੱਲ ਗਿਆ। ਨਹੀਂ ਤਾਂ ਉਹ ਤੋਂ ਕਿਲੋਮੀਟਰਾਂ ਦਾ ਹਿਸਾਬ ਕਿਤਾਬ ਲੱਗ ਜਾਂਦਾ ਆ ਵੀ ਕਿੰਨੇ ਕੁ ਰਹਿ ਗਏ ਤੇ ਕਿੰਨੇ ਕੁ ਆ ਗਏ ਆ, ਫਿਰ ਹੌਸਲਾ ਜਿਹਾ ਹੋਇਆ ਰਹਿੰਦਾ। ਆਹ ਆ ਰੋਡ ਪੂਰਾ ਮਲਾਈ ਵਰਗਾ ਚੱਲ ਰਿਹਾ ਹੁਣ। ਤੇ ਆ ਸਰਚੂ ਨੂੰ ਜਾਂਦਿਆਂ ਨੂੰ ਜਿਹੜੇ ਪਹਾੜ ਪੈਂਦੇ ਆ, ਰੋਡ ਦੇਖ ਲਓ ਮਲਾਈ ਵਰਗਾ ਐਨ ਹੁਣ। ਤੇ ਆ ਜਾਓ, ਛੱਡਦੇ ਆ ਲਗਾਮਾਂ ਘੋੜੇ ਦੀਆਂ ਹੁਣ ਫੇਰ। ਇਹ ਆ ਜੀ ਟਵਿੰਗ ਟਵਿੰਗ ਬ੍ਰਿਜ। ਇਹ ਆ ਉਹ ਪੁਲ ਜਿਹੜਾ ਲਦਾਖ ਤੇ ਹਿਮਾਚਲ ਨੂੰ ਜੋੜਦਾ ਆ। ਲੱਕੜ ਦਾ ਪੁਲ ਆ ਇਹ, ਇੱਕੇ ਹੀ ਗੱਡੀ ਲੰਘਦੀ ਇੱਥੋਂ। ਲੋਡ ਕਲਾਸ ਚੌਵੀ R, no overload truck allowed, one way at a time. ਇਹ ਆ ਜੀ ਟਵਿੰਗ ਟਵਿੰਗ ਬ੍ਰਿਜ।
ਲਦਾਖ ਤੇ ਹਿਮਾਚਲ ਨੂੰ ਜੋੜਨ ਵਾਲਾ। ਲਓ ਜੀ, ਪਹੁੰਚ ਤਾਂ ਗਏ ਆ ਆਪਾਂ ਸਰਚੂ, ਪਰ ਆ ਜਿਹੜਾ ਐਂਟਰੀ ਜਦੋਂ ਹੋਏ ਆ ਆਪਾਂ, ਆ ਸਾਰੇ ਹੀ ਜਿੰਨਾ ਵੀ ਟੈਂਟ ਲੱਗੇ ਆ, ਜੋ ਵੀ ਬਣਿਆ ਤਾਮ ਝਾਮ ਸਾਰਾ ਕੁਛ ਹੀ ਬੰਦ ਆ। ਇੱਥੋਂ ਪਤਾ ਲੱਗਦਾ ਵੀ ਸੀਜ਼ਨ ਖਤਮ ਆ ਸਮਝ ਲਓ ਇਹਨਾਂ ਦਾ, ਕਿਉਂਕਿ ਅੱਜ ਜੁਲਾਈ ਮਹੀਨੇ ਦੀ ਛੇ ਫਿਰ ਸੱਤ ਤਰੀਕ ਤੋਂ ਚੱਲਦੀ ਆ। ਜ਼ਿਆਦਾਤਰ ਇਹਨਾਂ ਦਾ ਜਿਹੜਾ ਕੰਮ ਆ, ਇਹ ਆਪਣੇ ਜਿਹੜੇ ਸਰਕਾਰੀ ਮੁਲਾਜ਼ਮ ਆ ਉਹੀ ਆਉਂਦੇ ਆ ਇੱਧਰ ਨੂੰ, ਜਾਂ ਟੀਚਰ ਹੋ ਗਿਆ, ਜਾਂ ਬਿਜਲੀ ਮਹਿਕਮਾ ਹੋ ਗਿਆ, ਜਾਂ ਹੋਰ ਜਿਹੜਾ ਸਰਕਾਰੀ ਮੁਲਾਜ਼ਮ, ਜਦੋਂ ਉਹਨਾਂ ਨੂੰ ਆਪਣੇ ਜੂਨ ਜੁਲਾਈ ਦੀਆਂ ਛੁੱਟੀਆਂ ਹੁੰਦੀਆਂ ਆ, ਜੂਨ ਮਹੀਨੇ ਜਿਹੜੀਆਂ, ਉਦੋਂ ਪੂਰਾ ਭਰ ਜ਼ੋਰ ਹੁੰਦਾ ਇੱਥੇ। ਹੁਣ ਆਹ ਸਾਰਾ ਕੁਝ ਬੰਦ ਆ। ਸਰਚੂ ਡਿਸਟ੍ਰਿਕਟ ਪੁਲਿਸ ਲੇਹ। ਹੁਣ ਅੱਗੇ ਜਾ ਕੇ ਦੇਖਦੇ ਆ, ਬਥੇਰਾ ਉੱਦਾਂ ਵੱਡਾ ਆ ਤਾਮ ਝਾਮ ਜਿਹਾ ਇਹਦਾ ਸਰਚੂ ਦਾ। ਅੱਗੇ ਜਾ ਕੇ ਦੇਖਦੇ ਹਾਂ ਕਿੱਥੇ ਬਣਦਾ ਜੁਗਾੜ। ਸਰਚੂ ਦੇ ਵਿੱਚ ਹਵਾ ਬਹੁਤ ਮੱਤ ਮਾਰਦੀ ਤੁਹਾਡੀ, ਹਵਾ ਦਾ ਇਹਨੇ ਲੂਹ ਪੀ ਲੈਂਦੀ ਹੈ ਸਾਈਕਲ ਵਾਲੇ ਦਾ, ਲਹੂ ਪੀ ਲੈਂਦੀ ਲਹੂ। ਤੇ ਇੱਥੇ ਆਪਾਂ ਰੁਕੇ ਆ ਰਾਤ ਲਈ, ਟਿਕਾਣਾ ਬਣਾਇਆ ਆ ਟੇਸਰਿੰਗ restaurant, breakfast, lunch, tradition, lemon tea, ginger tea, cover service also available. ਤੇ ਇੱਧਰ ਹੈਗੇ ਇਹਨਾਂ ਦੇ ਆਹ ਕਮਰੇ, ਤੇ ਆਇਓ ਤੁਹਾਨੂੰ ਦਿਖਾਲਦੇ ਆ ਸਰਚੂ। ਇੱਧਰ ਥੋੜੇ ਕੱਪੜੇ ਗਰਮੀ ਨਾਲ ਇੰਨੇ ਗਿੱਲੇ ਹੋ ਗਏ ਸੀ ਅੰਦਰੋਂ ਤੇ ਠੰਡ ਲੱਗਦੀ ਸੀ, ਤੇ ਕੱਪੜਾ ਲੀੜਾ ਆਪਾਂ ਲਾਹ ਕੇ ਹੁਣ ਸੁੱਕਣੇ ਪਾਤੇ ਆ ਤੇ ਹੋਰ ਪਾ ਲਏ ਸਕੇ। ਆਹ ਆ ਇਹਨਾਂ ਦਾ ਜਿਹੜਾ ਰੂਮ ਰਾਮ ਦਿੰਦੇ ਆ ਰਹਿਣ ਨੂੰ। ਗੱਲ ਆਪਾਂ ਕਰ ਲਈ ਆ, ਬੈੱਡ 'ਚ ਤਿੰਨ ਲੱਗੇ ਆ। ਉਦਾਂ ਆਪਾਂ ਦੱਸਤਾ ਬੰਦਾ ਕੋਈ ਹੋਰ ਨਹੀਂ ਪਾਉਣਾ ਹੈਗਾ ਇਹਦੇ ਵਿੱਚ, ਤੇ ਕਹਿੰਦੇ ਨਹੀਂ ਪਾਵਾਂਗੇ, ਕਿਉਂਕਿ ਹੁਣ ਸੀਜ਼ਨ ਥੋੜ੍ਹਾ ਜਿਹਾ ਡਾਊਨ ਹੀ ਹੈ ਇਹਨਾਂ ਦਾ। ਤੇ ਗੱਡੀ ਵੀ ਆਪਣਾ ਯਾਰ ਆਪਣਾ ਤੂਫਾਨ ਵੀ ਅੰਦਰ ਲੱਗ ਗਿਆ। ਯਾਰ ਤਾਂ ਦੇਖ ਲਓ ਕਿੱਦਾਂ ਖਲਾਰਾ ਪਾਤਾ ਆਉਂਦੇ ਆ ਨਹੀਂ ਆਪਾਂ, ਪਰ ਕਰਨਾ ਇਕੱਠਾ। ਸਵੇਰ ਨੂੰ ਆਪਾਂ ਟਾਈਮ ਨਾਲ ਚੱਲਣਾ ਆ। ਸਵੇਰ ਨੂੰ ਹੈਗਾ ਆ ਚੱਕਰ ਰੱਖਿਆ ਇਹ, ਸਵੇਰ ਨੂੰ ਆਪਣੀ ਬਾੜ ਥੋੜੀ ਲੰਬੀ ਆ, ਤੇ ਕੱਲ ਨੂੰ ਆਪਾਂ ਨੂੰ ਪੈਣਾ ਇੱਕ ਪਾਸ ਬਾਰਾਂ ਲਾਚਾ, ਨਹੀਂ ਹਾਂ ਬਾਰਾਂ ਲਾਚਾ ਹੀ ਪੈਣਾ ਆ, ਬਾਰਾਂ ਲਾਚਾ ਪਾਸ ਪਊਗਾ ਕੱਲ ਨੂੰ, ਤੇ ਉਹ ਵੀ ਫੇਰ ਕਲੀਅਰ ਕਰਨਾ। ਤੇ ਹਵਾ ਬਹੁਤ ਚੱਲਦੀ ਆ, ਜ਼ੋਰ ਲੱਗੂਗਾ, ਬਾਬਾ ਕਰੇ ਹਵਾ ਨਾ ਚੱਲੇ ਸਵੇਰ ਨੂੰ। ਤੇ ਬਾਕੀ ਦੇਖਦੇ ਆ ਕੱਲ ਨੂੰ ਕਿੱਥੇ ਤੱਕ ਪਹੁੰਚ ਹੁੰਦਾ ਆ। ਇੱਧਰ ਬਾਈਕਰ ਵੀ ਆਪਣਾ ਟਿਕਾਣਾ ਲੱਭਣ ਦੀ ਕੋਸ਼ਿਸ਼ ਕਰਦੇ ਆ, ਜਿੱਥੇ ਟਿਕਾਣਾ ਮਿਲ ਗਿਆ ਉੱਥੇ ਟਿਕ ਜਾਣਾ ਨਹੀਂ, ਜਿੱਦਾਂ ਆਪਾਂ ਟਿਕ ਗਏ ਆ। ਇਹ ਆ ਸਰਚੂ, ਲਦਾਖ ਦਾ ਤੇ ਹਿਮਾਚਲ ਦਾ ਬਾਰਡਰ।
ਮੈਂ ਕਿਹਾ ਕਰੀ ਕੈਮਰਾ ਘੁਮਾ ਦਈਏ। ਹਾਂਜੀ, ਕਿੱਦਾਂ ਲੱਗੀ ਜੀ ਅੱਜ ਦੀ ਵੀਡੀਓ, ਇਹ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਤੇ ਆਪਾਂ ਉੱਦਾਂ ਇੱਥੇ ਟਾਈਮ ਨਾਲ ਹੀ ਪਹੁੰਚ ਗਏ ਸੀਗੇ ਤਿੰਨ ਕੁ ਵਜੇ ਸਰਚੂ। ਇਹ ਬਾਰਡਰ ਹੀ ਪੈਂਦਾ ਆ ਆਪਣੇ ਹਿਮਾਚਲ ਦਾ ਤੇ ਲਦਾਖ ਦਾ। ਤੇ ਕੱਲ੍ਹ ਨੂੰ ਘੋੜਾ ਭਜਾਵਾਂਗੇ ਆਪਾਂ ਹਿਮਾਚਲ 'ਚ, ਤੇ ਲਦਾਖ 'ਚ ਆਪਾਂ ਹੋ ਜਾਣਾ ਬਾਹਰ ਕੱਲ੍ਹ ਨੂੰ। ਤੇ ਠੰਡ ਸਰਚੂ 'ਚ ਬਹੁਤ ਆ, ਵਾਧੂ, ਯਾਨੀ ਕਿ ਜਿੰਨੀ ਜੇ ਮੈਂ ਝੂਠ ਬੋਲਣਾ ਚਾਹਾਂ, ਜਿੰਨਾ ਬੋਲਣਾ ਚਾਹਾਂ ਬੋਲ ਸਕਦਾ, ਬਹੁਤ ਠੰਡ ਆ ਸਰਚੂ 'ਚ ਜੀ। ਤੇ ਬਾਕੀ ਕਰਦੇ ਆ ਗੱਲ, ਸਵੇਰ ਨੂੰ ਮਿਲਦੇ ਆ ਜੀ ਹਿਮਾਚਲ ਦੀਆਂ ਸੜਕਾਂ ਤੇ, ਹਿਮਾਚਲ ਦੇ ਪਹਾੜ ਦੇਖਾਂਗੇ। ਇੱਕ ਪਾਸ ਰਹਿੰਦਾ ਹੱਲੇ ਆਪਣਾ ਫਤਿਹ ਕਰਨ ਵਾਲਾ, ਤੇ ਉਹ ਵੀ ਸਵੇਰ ਨੂੰ ਕਰਾਂਗੇ। ਤੇ ਠੀਕ ਹੈ ਜੀ, ਹੁਣ ਆਰਾਮ ਕਰਨੇ ਆ, ਸੌਂਦੇ ਆ ਟਾਈਮ ਦੇ ਨਾਲ, ਫਿਰ ਸਵੇਰ ਨੂੰ ਟਾਈਮ ਨਾਲ ਉੱਠਾਂਗੇ, ਕਿਉਂਕਿ ਸਵੇਰ ਨੂੰ ਸਫ਼ਰ ਥੋੜ੍ਹਾ ਜਿਹਾ ਜ਼ਿਆਦਾ ਆ ਆਪਣਾ। ਸਵੇਰ ਨੂੰ ਆਪਾਂ ਦਾਰਚਾ ਪਹੁੰਚਣ ਦੀ ਕੋਸ਼ਿਸ਼ ਕਰਨੀ ਆ। ਤੇ ਮਿਲਦੇ ਆ ਜੀ ਫਿਰ ਸਵੇਰ ਨੂੰ। ਸਾਰੇ YouTube ਪਰਿਵਾਰ ਵਾਲੇ ਜਿੰਨੇ ਵੀ ਆਪਣੇ ਭੈਣ ਭਰਾ, ਮਾਤਾਵਾਂ, ਬਜ਼ੁਰਗ ਆ ਜੀ, ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਸਤਿ ਸ਼੍ਰੀ ਅਕਾਲ ਜੀ।